ਲੰਗੜ ਨਹੀਂ ਤੇ ਇਹਨਾਂ ਨੇ ਇੱਕਦਮ ਮੇਰਾ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉੱਥੇਨ ਮੇਰੀ ਟਾਈਟ ਹੀ ਜਾ ਤੇ ਨਾ ਤਾਂ ਹੱਥ ਨਹੀਂ ਪਿਆ ਛੇਰ ਮੇਰੀ ਟੁੱਟ ਕੇ ਤੇ ਫਿਰ ਰੱਸ਼ ਹੀ ਜਿਹੜੀ ਵਜਾ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਥਿੱਕਾ ਮਾਰਨ ਲੱਗ ਗਿਆ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਕਿ ਉਹ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ ਤਾਂ ਜੀ ਇਹ ਮੇਰੀ ਨਾ ਥੱਲੇ ਨਾ ਕੋ ਹੱਥ ਨਹੀਂ ਪਿਆ ਟੁੱਟ ਕੇ ਡਿੱਗੀ ਤੇ ਉਹ ਇੱਕ ਘੰਟੀ ਪਿੱਛੇ ਆਂਟਾ ਹੀ ਉਹਨਾਂ ਨੇ ਮੇਰੇ ਚੇਨ ਟੱਪ ਗਈ ਮੈਂ ਆਪਾ ਜਿਉਂ ਮਾਰ ਕੇ ਆਈ ਸੀ ਥੋੜਾ ਪਰਤਨਾਵਲੀ ਸ਼ੌਪ ਤੇ ਨਾ ਮੈਂ ਤੇ ਮੇਰੇ ਤਰਾਹ ਉਹ ਕਿਨੇ ਜਾਣੀ ਉਹ ਲੇਡੀ ਸੀ ਹਾਂ ਇੱਕ ਜੈ ਸੀ ਤਾਂ ਪਿੱਛੇ ਹੀ ਲੇਡੀ ਬਣ ਕੇ ਬੈਠਾ ਜਾਈ ਹਾਂ ਹਾਂ ਜੀ ਚੇਨ ਮਿਲ ਗਈ ਮੇਰੀ ਚੇਨ ਟੁੱਟ ਗਈ ਆ ਪੱਟੋ ਥੱਲੇ ਉਹਨਾਂ ਕੋ ਨਾ ਹੱਥ ਨਹੀਂ ਪਿਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਗੱਲ ਬਾਤ ਦਾ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਜਿਹ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਉਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਲੈਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਕਿੱਦਾਂ ਦੀ ਚੋਰੀ ਕੀ ਚੋਰੀ ਕਰ ਲਵੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਜਦੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਆ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪਲੇਟ ਉਹ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰਾਂ ਨਾਲ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਤੀਆਂ ਪੁਲਿਸ ਨੇ ਹੁਣ ਪੁਲਿਸ ਬੁਕਾਏਗੀ ਆਪਣਾ ਕੀ ਕਿਥੇ ਕਿਥੇ ਚੋਰੀਆਂ ਕੀਤੀਆਂ ਚੋਟਾ ਭੁਗਾਂ ਦੀ ਬਹੁਤ ਕਟਾਂ ਹੋ ਰਹੀਆਂ ਕੀ ਕਹਿਣਾ ਦੇਖੋ ਜੀ ਲੋਕਾਂ ਨੂੰ ਵੀਰ ਰਹਿਣਾ ਪੈਣਾ ਕਿ ਦਿਨ ਤੇ ਹਰ ਆਂਡੇ ਆ ਆਪਣੀ ਰੱਖਿਆ ਆਵਰ ਕੰਦੀ ਬਿਆਰੀ ਜੇ ਨਹੀਂ ਤਾਂ ਅਣਰੇਜ ਹੋਰ ਵੀ ਟਾਈਮ ਮਾਰ ਆ ਸਕਦਾ ਜੇ ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਪਲਾਉਣ ਵਾਸਤੇ ਜਿੰਮਾ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ ਕੀ ਕਰਦੇ ਪਏ ਨੇ ਇਹ ਕੀ ਚੈਨ ਲਾਈ ਹੈ ਲੇਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ ਪਬਲਿਕ ਦੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਪਛਾਣ ਹੋ ਗਈ ਕਿ ਬਾਬਾ ਆ ਤੇ ਇੱਕ ਬੰਦਾ ਨਾਲ